ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰੂ ਘਰ ਵਿਛੋੜਾ ਸਾਹਿਬ ਤੋਂ ਨਿਕਲ ਗਏ ਆ ਮਨੀਕਰਨ ਸਾਹਿਬ ਨੂੰ ਤੇ ਹੁਣ ਆਪਾਂ ਹਿਮਾਚਲ ਪ੍ਰਦੇਸ਼ ਵਿੱਚ ਐਂਟਰ ਕਰ ਚੁੱਕੇ ਆ। ਬਹੁਤ ਹੀ ਸੋਹਣਾ ਵਿਊ ਆ, ਤੁਸੀਂ ਵੇਖ ਸਕਦੇ ਆ। ਤੇ ਇੱਧਰ ਗਰਮੀ ਵੀ ਬਹੁਤ ਘੱਟ ਆ, ਹੈ ਹੀ ਨਹੀਂ ਗਰਮੀ ਤਕਰੀਬਨ। ਬਹੁਤ ਸੋਹਣਾ ਮੌਸਮ ਹੈ ਇੱਧਰਲੇ ਪਾਸੇ। ਆਪਾਂ ਜੂਨ ਦੇ ਲਾਸਟ ਤੇ ਆਏ ਆ। ਗਾਂਹ ਜਾ ਕੇ, ਅੱਗੇ ਜਾ ਕੇ ਤਾਂ ਸਨੋ ਵਗੈਰਾ ਪੈਣ ਲੱਗ ਜਾਂਦੀ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ, ਸਹੀ ਗੱਲ ਦੱਸੀਏ ਤਾਂ। ਆਪਾਂ ਜਦੋਂ ਹੁਣ ਜਿਸ ਟਾਈਮ ਆਏ ਆ, ਉਹ ਤੁਹਾਨੂੰ ਦੱਸਣ ਡੇ ਆ ਕਿ ਇਹ ਵਾਲੇ ਮੰਥ ਦੇ ਵਿੱਚ ਗਰਮੀ ਇੱਧਰ ਹੈ ਨਹੀਂ ਗੀ, ਨੋਰਮਲ ਆ। ਇਹ ਨਹੀਂ ਕਿ ਕੋਟੀਆਂ ਵਾਲਾ ਮੌਸਮ ਆ, ਠੰਡ ਆ, ਠੰਡ ਵੀ ਹੈ ਨਹੀਂ ਬਹੁਤੀ ਜ਼ਿਆਦਾ, ਜਿੱਦਾਂ ਨੋਰਮਲ ਆ। ਵਿਊ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਵਿਊ ਆ। ਜਿਹੜਾ ਮਨੀਕਰਨ ਸਾਹਿਬ ਗੁਰੂ ਘਰ ਦਾ ਵਲੌਗ ਆ, ਉਹ ਅਗਲਾ ਵਲੌਗ ਹੋਊਗਾ। ਇਹ ਜਿਹੜਾ ਆਪਾਂ ਰਸਤੇ ਦੇ ਵਿੱਚ ਜਾਣਾ, ਸਾਰਾ ਉਹੀ ਵਲੌਗ ਆ। ਤੇ ਇਹਦੇ ਵਿੱਚ ਆਪਾਂ ਗੁਰੂ ਘਰ ਇੱਕ ਸਕੇਤ ਮੰਡੀ, ਗੁਰੂ ਗੋਬਿੰਦ ਸਿੰਘ ਜੀ ਗੁਰੂ ਘਰ ਆਪਾਂ ਰੁਕਾਂਗੇ, ਉੱਥੇ ਤੋਂ ਤੁਹਾਨੂੰ ਦਿਖਾਲ ਦਾਂਗੇ। ਉੱਥੇ ਇਹ ਆ ਕਿ ਜਦੋਂ ਆਪਾਂ ਜਾਈਦਾ ਆ, ਤਕਰੀਬਨ ਜੇ ਆਪਾਂ ਲੇਟ ਹੋਈਏ, ਉੱਥੇ ਉਸ ਗੁਰੂ ਘਰ ਰਿਹਾਇਸ਼ ਬਣੀ ਆ, ਰਹਿਣ ਨੂੰ ਰੂਮ ਬਣੇ ਆ, ਰਾਤ ਨੂੰ ਰੁਕ ਸਕਦੇ ਆ। ਤੇ ਅਸੀਂ ਥੋੜ੍ਹਾ 9:30 ਵਜੇ ਇੱਥੋਂ ਨਿਕਲ ਚੁੱਕੇ ਹਾਂ ਤੇ ਆਪਾਂ 6-7 ਵਜੇ ਤੱਕ ਪਹੁੰਚ ਜਾਣਾ ਹੈ। ਅਸੀਂ ਇੱਥੋਂ ਮੱਥਾ ਟੇਕ ਕੇ ਫਿਰ ਤੁਰ ਪਾਂਗੇ, ਰੁਕਣਾ ਨਹੀਂ ਹੈਗਾ। ਤੇ ਜੇ ਆਪਾਂ ਮੰਨ ਲਓ ਲੇਟ ਹੋਈਏ ਕਿ ਆਪਾਂ ਨੂੰ ਲੱਗੇ, ਕਿਉਂ ਗਾਂਹ ਜਾ ਕੇ ਫਿਰ ਜਦੋਂ ਆਪਾਂ ਪਹਾੜਾਂ 'ਚ ਜਾਣਾ ਤਾਂ ਸਿੰਗਲ ਰੋਡ ਸਟਾਰਟ ਹੋ ਜਾਂਦਾ ਆ ਉੱਥੇ। ਫਿਰ ਜਦੋਂ ਉੱਥੇ ਹਨੇਰਾ ਵੀ 6 ਕੁ ਵਜੇ ਤੱਕ ਪੈ ਜਾਂਦਾ, ਉਸ ਤੋਂ ਬਾਅਦ ਗੱਡੀ ਲੈ ਕੇ ਜਾਣੀ ਮੁਸ਼ਕਲ ਹੁੰਦੀ ਹੈ, ਕਿਉਂਕਿ ਨਾਲ ਫਿਰ ਖੱਡ ਹੁੰਦਾ, ਪਾਣੀ ਹੁੰਦਾ, ਪਾਣੀ ਦਾ ਵਹਾਅ ਤੇਜ਼ ਹੁੰਦਾ ਰਾਤ ਨੂੰ ਉੱਥੇ, ਨਾਲੇ ਰੋਡ ਵੀ ਸਿੰਗਲ ਹੁੰਦਾ ਤੇ ਫਿਰ ਮੁਸ਼ਕਲ ਹੁੰਦੀ ਹੈ। ਜ਼ਿਆਦਾਤਰ ਉੱਥੇ 6-7 ਵਜੇ ਤੋਂ ਬਾਅਦ ਫਿਰ ਕੋਈ ਨਹੀਂ ਜਾਂਦਾ ਹੈਗਾ, ਰੁਕ ਜਾਂਦੇ ਆ। ਤੇ ਮੀਂਹ ਵੀ ਅਚਾਨਕ ਸਟਾਰਟ ਕਈ ਵੇਲੇ ਪੈ ਜਾਂਦਾ, ਕਈ ਵੇਲੇ ਨਹੀਂ ਵੀ ਪੈਂਦੇ। ਪਹਿਲੀ ਗੱਲ ਤਾਂ ਸ਼ਾਮ ਨੂੰ ਤਾਂ ਤਕਰੀਬਨ ਪੈਂਦਾ ਹੀ ਆ। ਜਦੋਂ ਹੁਣ ਅਸੀਂ ਗਏ ਆ ਤੇ ਮੀਂਹ ਪੈਂਦਾ ਆ। ਤੇ ਇਹ ਪਹਾੜਾਂ ਦੇ ਵਿੱਚ ਟਰਮੀਨਲ ਬਣੇ ਆ, ਜਿੱਦਾਂ ਆਲੇ ਦੁਆਲੇ ਸਾਰੇ ਪਹਾੜ ਆ ਤੇ ਵਿਚਕਾਰ ਇੱਦਾਂ ਇਹ ਸੁਰੰਗਾਂ ਬਣਾਈਆਂ ਆ ਇੱਥੋਂ ਨਿਕਲਣ ਨੂੰ। ਸਾਰਾ ਆਲੇ ਦੁਆਲੇ ਉੱਪਰ ਵੀ ਸਾਈਡਾਂ ਤੇ ਵੀ ਪਹਾੜ ਆ ਤੇ ਵਿੱਚੋਂ ਦੀ ਰਸਤਾ ਬਣਿਆ ਆ। ਇਹੋ ਜਿਹੇ ਕਾਫੀ 10, 11, 12 ਤਕਰੀਬਨ ਆਉਣੇ ਆ ਟਰਮੀਨਲ। ਇਹ ਸਭ ਤੋਂ ਜ਼ਿਆਦਾ ਲੰਬਾ ਆ, ਬਾਕੀ ਛੋਟੇ ਛੋਟੇ ਆ। ਇਹ ਸਾਰੇ ਆਲੇ ਦੁਆਲੇ ਪਹਾੜ ਆ ਤੇ ਵਿਚਕਾਰ ਦੀ ਇੱਦਾਂ ਇਹ ਸੁਰੰਗ ਆ ਤੇ ਉੱਪਰ ਉਹ ਤੁਸੀਂ ਵੇਖ ਸਕਦੇ ਆ ਪੱਖੇ ਲੱਗੇ ਹੋਏ ਆ। ਇਹਦੇ ਅੰਦਰ ਗਰਮੈਸ਼ ਬਹੁਤ ਹੁੰਦੀ ਹੈ, ਗਰਮੀ ਜਿੱਦਾਂ ਗਰਮੈਸ਼ ਕੱਢਣ ਨੂੰ ਬਾਹਰ ਇਹ ਪੱਖੇ ਲਾਏ ਆ, ਕਿਉਂਕਿ ਸਾਰੇ ਪਾਸੇ ਕਵਰ ਆ, ਸੁਰੰਗ ਆ ਵਿੱਚ ਦੀ ਬਣਾਈ ਤੇ ਫਿਰ ਪੱਖਿਆਂ ਦੇ ਨਾਲ ਏਅਰ ਬਾਹਰ ਨੂੰ ਕੱਢਦੇ ਆ।
ਜਿਹੜੀਆਂ ਲਾਈਟਾਂ ਆ, ਇਹ ਡੇ ਨਾਈਟ ਇੱਦਾਂ ਜਗਦੀਆਂ ਰਹਿੰਦੀਆਂ, ਕਿਉਂਕਿ ਇਹਦੇ ਵਿੱਚ ਹਨੇਰਾ ਆ, ਕਿਸੇ ਪਾਸੇ ਵੀ ਕੋਈ ਚਾਨਣ ਨਹੀਂ ਹੈਗਾ। ਇਹ ਇਸੇ ਤਰ੍ਹਾਂ ਹੀ ਲਾਈਟਾਂ ਜਗਦੀਆਂ ਰਹਿੰਦੀਆਂ ਆ। ਇਹ ਟਰਮੀਨਲ ਥੋੜ੍ਹਾ ਕਾਫੀ ਲੰਬਾ, ਬਾਕੀ ਥੋੜ੍ਹੇ ਛੋਟੇ ਛੋਟੇ ਹੁੰਦੇ ਆ। ਇਹ ਸਭ ਤੋਂ ਲੰਬਾ ਹੈ ਜਿਹੜਾ ਫਸਟ 'ਚ ਆਪਾਂ ਐਂਟਰ ਕੀਤੇ, ਹੋਰ ਵੀ ਕਾਫੀ ਆਉਣਗੇ, ਉਹ ਛੋਟੇ ਛੋਟੇ ਹੁੰਦੇ, ਇਹ ਸਭ ਤੋਂ ਲੰਬਾ ਆ। ਹੁਣ ਆਪਾਂ ਟਰਮੀਨਲ ਤੋਂ ਬਾਹਰ ਆ ਗਏ ਹਾਂ। ਤੁਸੀਂ ਵੇਖ ਸਕਦੇ ਆ, ਆਲੇ ਦੁਆਲੇ ਸਾਰੇ ਹੀ ਪਹਾੜ ਆ ਤੇ ਵਿੱਚ ਦੀ ਇਹ ਸੁਰੰਗ ਜਿਹੀ ਬਣੀ ਆ ਨਿਕਲਣ ਵਾਸਤੇ। ਹੁਣ ਇੱਥੋਂ ਸਿੰਗਲ ਰੋਡ ਸਟਾਰਟ ਹੋ ਗਏ ਆ ਤੇ ਨਾਲ ਨਾਲ ਉਹ ਖੱਡ ਕਹਦੇ, ਇੱਧਰ ਖੱਡ ਕਹਿੰਦੇ ਆ, ਤੇ ਉਹ ਖੱਡ ਵਗਦੀ ਆ, ਪਾਣੀ ਆ। ਤੇ ਤੁਸੀਂ ਵਿਊ ਵੇਖ ਸਕਦੇ ਸਾਈਡ ਤੇ ਪਹਾੜਾਂ ਦੇ, ਉਹ ਉੱਪਰ ਤੱਕ ਘਰ ਆ। ਦੇਖਣ ਨੂੰ ਵੀ ਕਾਫੀ ਸੋਹਣੇ ਲੱਗਣ ਡਏ ਆ। ਇੱਦਾਂ ਹੀ ਆਪਾਂ ਹੌਲੀ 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 ਤਾਂਹ ਨੂੰ ਜਾਈ ਜਾਣਾ, ਪਹਾੜ ਤਾਂਹ ਨੂੰ ਜਾਈ ਜਾਂਦੇ ਆ, ਵਿੱਚੋਂ ਦੀ ਰਸਤੇ ਨਿਕਲੇ ਆ ਪਹਾੜਾਂ ਦੇ ਵਿੱਚੋਂ ਦੀ। ਅਸੀਂ ਤਾਂ ਆਪ ਫਸਟ ਟਾਈਮ ਆਏ ਆ। ਤੁਸੀਂ ਵਿਊ ਚੈੱਕ ਕਰ ਸਕਦੇ ਆ, ਬਹੁਤ ਹੀ ਸੋਹਣਾ ਵਿਊ ਆ। ਹੁਣ ਗੁਰੂ ਘਰ ਲਾਗੇ ਆ ਗਿਆ ਤੇ ਆਪਾਂ ਉੱਥੇ ਮੱਥਾ ਟੇਕਣ ਜਾਵਾਂਗੇ। ਗੁਰੂ ਘਰ ਦਾ ਨਾਮ ਹੈਗਾ ਆ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਕੇਤ ਮੰਡੀ। ਇੱਥੇ ਦਾ ਇਤਿਹਾਸ ਇਹ ਹੈ ਕਿ ਜਿਹੜੇ 22 ਧਾਰ ਦੇ ਰਾਜੇ ਸੀ, ਉਹਨਾਂ ਰਾਜਿਆਂ 'ਚੋਂ ਇੱਕ ਰਾਜਾ ਸੀ ਸਿੱਧ ਸੈਨ। ਉਹਨੇ ਗੁਰੂ ਪਿਤਾ ਜੀ ਨੂੰ ਬੇਨਤੀ ਕੀਤੀ ਸੀ, ਵਾਰ-ਵਾਰ ਬੇਨਤੀ ਕੀਤੀ ਸੀ ਕਿ ਇੱਥੇ ਆਓ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਫਿਰ 6 ਮਹੀਨੇ ਤੇ 18 ਦਿਨ ਉਹਨੇ ਬੰਦਗੀ ਕੀਤੀ ਸੀ। ਨਾਲ ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਤੇ 500 ਸਿੰਘਾਂ ਦਾ ਜਥਾ ਸੀਗਾ। ਤੇ ਇਸ ਗੁਰੂ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਬੰਦੂਕ, ਪਲੰਘ ਤੇ ਪਲੰਘ ਉੱਪਰ ਦੋ ਜੋ ਦਰੀ ਵਿਛੀ ਉਹ, ਰਬਾਬ, ਇਹ ਪੰਜ ਚੀਜ਼ਾਂ ਪਈਆਂ ਆ। ਬੰਦੂਕ ਜਦੋਂ ਗੁਰੂ ਗੋਬਿੰਦ ਸਿੰਘ ਜੀ ਚੱਲੇ ਸੀ ਤਾਂ ਇੱਥੋਂ ਇੱਕ ਸਿੰਘ ਨੇ ਦਿੱਤੀ ਸੀਗੀ। ਇਹ ਰਬਾਬ ਆ ਜਿਨ੍ਹਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਕੀਰਤਨ ਕਰਦੇ ਹੁੰਦੇ ਸੀ। ਇਹ ਗੁਰੂ ਘਰ ਦਾ ਬਾਹਰ ਦਾ ਵਿਊ ਆ, ਇਹਦੇ ਨਾਲ ਹੀ ਬਿਆਸ ਦਰਿਆ ਵਗਦਾ ਆ।
ਸਾਈਡ ਤੇ ਰਿਹਾਇਸ਼ ਬਣੀ ਆ, ਰੂਮ ਬਣੇ ਆ, ਆਪਾਂ ਰਹਿ ਸਕਦੇ ਆ। ਰਾਤ ਨੂੰ ਤਕਰੀਬਨ ਜਿਹੜੇ ਮਨੀਕਰਨ ਸਾਹਿਬ ਜਾਂਦੇ, ਇੱਥੇ ਰੁਕ ਕੇ ਜਾਂਦੇ ਆ। ਅਸੀਂ ਸਿੱਧਾ ਹੀ ਚੱਲ ਜਾਂਗੇ। ਅਸੀਂ ਮੱਥਾ ਟੇਕ ਕੇ ਲੰਗਰ ਛਕ ਲਿਆ ਤੇ ਹੁਣ ਸਿੱਧਾ ਚੱਲ ਜਾਂਗੇ। ਤੇ ਰਾਸਤੇ ਦੇ ਵਿੱਚ ਜੋ ਨਾਲ ਨਾਲ ਖੱਡ, ਖੱਡ ਹੀ ਕਹਿੰਦੇ ਆ, ਖੱਡ ਵਗਦੀ ਆ ਤੇ ਨਿਆਣੇ ਹੁਣ ਉੱਥੇ 10-15 ਮਿੰਟ ਜਾਣਗੇ। ਹੁਣ ਆਪਾਂ ਇੱਥੇ 10-15 ਮਿੰਟ ਲਈ ਜਾਵਾਂਗੇ। ਤੇ ਤੁਸੀਂ ਗੁਰਫਤਿਹ ਵੇਖ ਸਕਦੇ ਆ, ਬੈਠਾ ਪੱਥਰ ਉੱਤੇ ਚੜ੍ਹ ਕੇ, ਪਰ ਨਹਾਉਂਦਾ ਨਹੀਂ ਪਿਆ, ਡਰਦਾ ਡਰਦਾ। ਨਹਾਉਂਦਾ ਤਾਂ ਨਹੀਂ ਕਿ ਪਾਣੀ ਬਹੁਤ ਠੰਡਾ ਆ। ਪਾਣੀ ਇੱਦਾਂ ਜਿੱਦਾਂ ਵਿੱਚ ਬਰਫ਼ ਪਾਈ ਹੁੰਦੀ ਆ, ਪਾਣੀ ਬਹੁਤ ਠੰਡਾ, ਕਾਫੀ ਠੰਡਾ ਆ। ਤੇ ਆਪਾਂ ਹੁਣ ਉੱਥੋਂ ਨਿਕਲ ਪਏ ਆ ਤੇ ਹੁਣ ਆਪਾਂ ਮਨੀਕਰਨ ਸਾਹਿਬ ਜਾਵਾਂਗੇ। ਆਪਾਂ ਜਿੱਦਾਂ ਜਾਣਾ, ਇੱਦਾਂ ਇਹ ਨਾਲ ਨਾਲ ਇਹ ਵਗਦੀ ਰਹਿਣੀ ਆ, ਦਰਿਆ ਨਾਲ ਵਗਦਾ ਰਹਿਣਾ ਆ। ਤੇ ਪਾਣੀ ਕਾਫੀ ਠੰਡਾ ਆ ਤੇ ਤੁਸੀਂ ਵੇਖ ਸਕਦੇ ਰੋਡ ਵੀ ਸਿੰਗਲ ਆ। ਵਿਊ ਵੀ ਕਾਫੀ ਸੋਹਣਾ ਆ। ਅਸੀਂ ਆਪ ਫਸਟ ਟਾਈਮ ਆਏ ਆ। ਬੱਚਿਆਂ ਨੂੰ ਲੈ ਕੇ ਜ਼ਰੂਰ ਆਓ, ਨਾਲੇ ਇਸੇ ਬਹਾਨੇ ਦੇ ਨਾਲ ਬੱਚੇ ਘੁੰਮ ਲੈਂਦੇ ਆ, ਬੱਚਿਆਂ ਦਾ ਇੰਜੋਇਮੈਂਟ ਵੀ ਹੋ ਜਾਂਦਾ ਤੇ ਆਪਾਂ ਗੁਰੂ ਘਰ ਵੀ ਜਾ ਲੈਂਦੇ ਹਾਂ, ਨਾਲੇ ਬੱਚਿਆਂ ਨੂੰ ਗੁਰੂ ਘਰ ਬਾਰੇ ਪਤਾ ਲੱਗਦਾ ਆ। ਇਹ ਹੁਣ ਆਪਾਂ ਮਨੀਕਰਨ ਸਾਹਿਬ ਨੂੰ ਜਾਣ ਡੇ ਆ। ਅਜੇ ਮਾੜੀ ਮਾੜੀ ਇੱਥੇ ਕੁ ਧੁੱਪ ਹੈਗੀ, ਅੱਗੇ ਜਾ ਕੇ ਧੁੱਪ ਵੀ ਬਿਲਕੁਲ ਵੀ ਨਹੀਂ ਹੋਣੀ। ਕਿਤੇ ਕਿਤੇ ਨਿਕਲ ਆਉਂਦੀ ਆ ਕਿ ਕਦੀ ਮੀਂਹ ਪੈਣ ਲੱਗ ਜਾਂਦਾ ਆ। ਇਹ ਮੌਸਮ ਦਾ ਇੱਧਰ ਕੋਈ ਪਤਾ ਨਹੀਂ ਲੱਗਦਾ। ਜਦੋਂ ਅਸੀਂ ਸ਼ਾਮ ਨੂੰ ਪਹੁੰਚਣਾ ਉਦੋਂ ਪਤਾ ਨਹੀਂ, ਉਦੋਂ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ, ਜਿੱਥੇ ਸਾਨੂੰ ਵੀ ਨਹੀਂ ਪਤਾ ਹੈਗਾ। ਇੱਥੇ ਤਾਂ ਤਕਰੀਬਨ ਧੁੱਪ ਹੈਗੀ, ਅੱਗੇ ਜਿੱਦਾਂ ਜਿੱਦਾਂ ਜਾਂਦੇ ਹਾਂ ਉੱਦਾਂ ਉੱਦਾਂ ਪਤਾ ਲੱਗੀ ਜਾਣਾ ਆ। ਸਾਰੇ ਆਲੇ ਦੁਆਲੇ ਪਹਾੜ ਹੀ ਪਹਾੜ ਆ। ਤੇ ਨਾਲ ਨਾਲ ਇੱਦਾਂ ਆਹ ਪਾਣੀ ਚੱਲੀ ਜਾਂਦਾ ਆ। ਉਹ ਥੱਲੇ ਤੱਕ ਘਰ ਬਣੇ ਆ, ਏਦੀ ਛੋਟੇ ਛੋਟੇ ਰਸਤੇ ਬਣਾਏ ਆ ਘਰਾਂ ਨੂੰ ਜਾਣ ਨੂੰ। ਜਿੱਦਾਂ ਜਿੱਦਾਂ ਅੱਗੇ ਨੂੰ ਆਈ ਜਾਂਦੇ ਆ, ਮੌਸਮ ਥੋੜ੍ਹਾ ਹੋਰ ਠੰਡਾ ਹੋਈ ਜਾਂਦਾ ਆ। ਜਿਹੜਾ ਮਨੀਕਰਨ ਸਾਹਿਬ ਗੁਰੂ ਘਰ ਦਾ ਵਲੌਗ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਹੁਣ ਤੁਹਾਨੂੰ ਇਹ ਸਾਰਾ ਰਸਤਾ, ਰਸਤੇ ਦੇ ਵਿੱਚ ਜੋ ਜਾਂਦੇ ਪਏ ਉਹ ਵਿਖਾਉਂਦੇ ਆ।
ਇੱਧਰ ਇਹ ਹੈ ਕਿ ਇੱਧਰ ਚੀਜ਼ਾਂ ਕਾਫੀ ਮਹਿੰਗੀਆਂ ਹੁੰਦੀਆਂ ਹੈ, ਬੱਚਿਆਂ ਦੇ ਖਾਣ ਪੀਣ ਵਾਲੀਆਂ ਵੀ। ਤੇ ਹੁਣ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਵਿਖਾਵਾਂਗੇ ਗੁਰੂ ਘਰ।